ਨਮਸਕਾਰ ਦੋਸਤੋ, ਮੈਂ ਰਮੇਸ਼ ਗੱਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਅੱਜ ਅਸੀਂ ਖੜ੍ਹੇ ਹਾਂ ਪਾਤਸ਼ਾਹੀ ਗੁਰਦੁਆਰਾ ਦਸਵੀਂ, ਜਿੱਥੇ ਕਿ ਅੱਜ ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਸਮਾਗਮ ਜਿਹੜਾ ਮਨਾਇਆ ਜਾ ਰਿਹਾ ਤੀਹ ਅਗਸਤ ਸ਼ਨੀਵਾਰ ਸ਼ਾਮ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ, ਜਿੱਥੇ ਕਿ ਪੂਰੀਆਂ ਤਿਆਰੀਆਂ ਚੱਲ ਰਹੀਆਂ, ਹਲਵਾਈ ਬੈਠੇ ਹੈ ਔਰ ਮਠਿਆਈ ਬਣ ਰਹੀ ਹੈ, ਲੰਗਰ ਦਾ ਇੰਤਜ਼ਾਮ ਵੀ ਕੀਤਾ ਜਾਵੇਗਾ ਔਰ ਪੁਰਜ਼ੋਰ ਅਪੀਲ ਕੀਤੀ ਗਈ ਹੈ ਸੰਗਤ ਨੂੰ ਕਿ ਵੱਧ ਚੜ੍ਹ ਕੇ ਇੱਥੇ ਪਹੁੰਚਣ ਤੇ ਦਾਨੀ ਸੱਜਣਾ ਵੀ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਚੜ੍ਹ ਕੇ ਇੱਥੇ ਸਹਿਯੋਗ ਦੇਣ ਔਰ ਸੇਵਾਦਾਰਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇੱਥੇ ਆ ਕੇ ਲੰਗਰ ਪਾਣੀ ਦੀ ਸ- ਸੰਗਤ ਦੀ ਸੇਵਾ ਕੀਤੀ ਜਾਵੇ, ਜੋੜੇ ਘਰ ਦੀ ਸੇਵਾ ਕੀਤੀ ਜਾਵੇ ਤੇ ਇਸ ਕਰਕੇ ਵੱਧ ਤੋਂ ਵੱਧ ਪਹੁੰਚਣ ਦੀ ਖੇਚਲ ਕਰਨਾ। ਤੁਹਾਨੂੰ ਦਿਖਾਉਂਦੇ ਹਾਂ ਬਾਬਾ ਜੀ ਦੀ ਲਾਈਵ ਤਸਵੀਰਾਂ, ਜੋ ਉਹਨਾਂ ਨੇ ਦੱਸਿਆ ਉਹ ਤੁਹਾਨੂੰ ਦਿਖਾਉਂਦੇ ਹਾਂ।
ਬਟਾਲੇ ਵਿੱਚ ਵੀ ਬਹੁਤ ਬਟਾਲੇ ਦੇ ਵਿੱਚ ਬਾਬਾ ਜੀ ਦੇ ਉੱਥੇ ਉੱਥੇ ਬਹੁਤ ਜ਼ਬਰਦਸਤ ਪ੍ਰੋਗਰਾਮ ਚੱਲ ਰਿਹਾ, ਪ੍ਰੋਗਰਾਮ ਦੀ ਚਾਲੂ ਹੈ।
ਹੈਂ? ਹਾਂਜੀ। ਨਹੀਂ ਆਈ ਉੱਥੇ ਤਾਂ ਫਿਰ ਹਰ ਸਾਲ ਹੀ।
ਵੀਡੀਓ ਬਹੁਤ ਘੈਂਟ ਸੀ ਜੀ, ਬਹੁਤ ਸੋਹਣਾ ਬੋਲੇ।
ਦੇਵ ਜੀ ਤੇ ਮਾਂ ਸੁਲੱਖਣੀ ਦੇ ਗੁਰਪੁਰਬ ਨੂੰ ਲੈ ਕੇ ਅੱਜ ਪ੍ਰੈਸ ਮਿਲਣੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਪਹਿਲੋਂ ਤਾਂ ਸ਼ੁਕਰਾਨਾ ਕਰਦੇ ਹਾਂ ਉਸ ਮਾਲਕ ਦਾ, ਪਰਮੇਸ਼ਰ ਦਾ, ਜਿਹਨੇ ਸਾਨੂੰ ਇਹ ਗ੍ਰਹਿਸਤ ਮਾਰਗ ਦੇ ਵਿੱਚ ਬਹੁਤ ਪ੍ਰਫੁੱਲਤ ਤੇ ਪੱਕਾ ਕੀਤਾ ਹੈ ਕਿ ਜਿਹੜਾ ਗ੍ਰਹਿਸਤ ਮਾਰਗ ਹੈ ਸਭ ਤੋਂ ਸੱਚਾ ਤੇ ਸੁੱਚਾ ਮਾਰਗ ਹੈ ਤੇ ਪਰਮਾਤਮਾ ਦੀ ਦੱਸੀ ਹੋਈ ਮਰਯਾਦਾ ਅੱਗੇ ਵਧਾਉਣ ਵਾਸਤੇ ਹੀ ਸ੍ਰੀ ਗੁਰੂ ਨਾਨਕ ਆ ਪਰਮੇਸ਼ਰ ਅਵਤਾਰ ਲਿਓ ਸ਼ੁਭ ਬੰਸ ਪ੍ਰਧਾਨਾ, ਨਿਰੰਕਾਰ ਦਾ ਸਰੂਪ ਧਾਰ ਕੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਇਸ ਸੰਸਾਰ ਤੇ ਆਏ। ਜਿਹੜਾ ਆਪਾਂ ਵਿਆਹ ਪੁਰਬ ਮਨਾਉਂਦੇ ਹਾਂ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਖੁਸ਼ੀਆਂ ਕਰਦੇ ਹਾਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰਬਾਣੀ ਦਾ ਫਰਮਾਨ ਹੈ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਲਾਇੰਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਾਂ ਧੁਰੇ ਭਇਆ ਸੰਜੋਗ। ਦੇਖੋ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਨੂੰ ਭਾਗ ਲਾਏ। ਬਾਬਾ ਕਲਿਆਣ ਚੰਦ ਮਹਿਤਾ ਕਾਲੂ ਜੀ, ਉਹਨੂੰ ਬਾਬਾ ਸਤਿਕਾਰ ਵਜੋਂ ਮੈਂ ਸ਼ਬਦ ਵਰਤਿਆ ਕਿ ਬਾਬੇ ਦਾ ਸਭ ਤੋਂ ਵੱਡਾ ਉੱਚਾ ਸ਼ਬਦ ਸਤਿਕਾਰ ਦਾ ਹੁੰਦਾ ਹੈ। ਉਹਨਾਂ ਦੇ ਘਰ ਸਤਿਗੁਰੂ ਜੀ ਨੇ ਭਾਗ ਲਾਏ ਤੇ ਬੇਬੇ, ਬੇਬੇ ਸ਼ਬਦ ਬੜਾ ਪਿਆਰਾ ਤੇ ਸਭ ਤੋਂ ਉੱਚਾ ਸ਼ਬਦ ਹੈ। ਬੇਬੇ ਸ਼ਬਦ ਪਹਿਲੋਂ ਮਾਤਾ, ਬੇਬੇ ਭਾਣ ਭੈਣ ਜੀ, ਜੋ ਵੀ ਸ਼ਬਦ ਵਰਤ ਲਈਏ ਅਸੀਂ, ਮਾਤਾ ਨਾ ਬੇਬੇ ਨਾਨਕੀ ਜੀ ਦੇ ਹਿੱਸੇ ਦੇ ਵਿੱਚ ਸਭ ਤੋਂ ਪਹਿਲਾਂ ਸ਼ਬਦ ਪਿਆਰਾ ਬੇਬੇ ਦਾ ਆਇਆ। ਉਹਨਾਂ ਦੇ ਵੀਰ ਬਣਨ ਦਾ ਬੇਬੇ ਨਾਨਕੀ ਨੂੰ ਸੁਭਾਗ ਭਰਿਆ ਹੋਇਆ। ਫਿਰ ਮਾਂ ਪਿਓ ਦੀ ਇੱਛਾ ਹੁੰਦੀ ਸਭ ਤੋਂ ਵੱਡੀ ਜਦੋਂ ਸੁਪੁੱਤਰ ਦਾ ਵਿਆਹ ਹੁੰਦਾ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦਾ ਵਿਆਹ ਮੂਲ ਚੰਦ ਦੀ ਸੁਪੁੱਤਰੀ, ਜਿਹਦੀ ਸੁਪੁੱਤਰੀ ਦਾ ਨਾਮ ਹੈ ਮਾਤਾ ਸੁਲੱਖਣੀ ਜੀ, ਸਾਡੇ ਬੜੇ ਹੀ ਪੂਜਨੀਕ ਨੇ। ਉਹਨਾਂ ਨੇ ਮਾਤਾ ਸੁਲੱਖਣੀ ਨੇ ਮਾਤਾ ਚੰਦੋ ਰਾਣੀ ਜੀ ਦੇ ਜਨਮ ਕੁੱਖ ਤੋਂ ਜਨਮ ਲਿਆ। ਦੇਖੋ, ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਦੇਵ ਜੀ ਦੇ ਪਿਤਾ ਨੇ, ਮਾਤਾ ਨੇ, ਭੈਣ ਜੀ ਨੇ, ਉਹਨਾਂ ਦੀ ਧਰਮ ਪਤਨੀ ਜਾਂ ਉਹਨਾਂ ਦੇ ਸਹੁਰਾ ਪਰਿਵਾਰ ਨੇ ਕਿੰਨਾ ਤਪ ਕੀਤਾ ਹੋਊਗਾ, ਕਿੰਨੀ ਬੰਦਗੀ ਕੀਤੀ ਹੋਊਗੀ, ਜਿਨ੍ਹਾਂ ਨੂੰ ਇੱਕ ਪਰਮੇਸ਼ਰ ਨੂੰ ਆਪਣਾ ਦਮਾਦ ਸਮਝ ਲਓ, ਜਵਾਈ ਸਮਝ ਲਓ, ਤੇ ਮਾਤਾ ਸੁਲੱਖਣੀ ਜੀ ਨੂੰ ਆਪਣਾ ਪਤੀ ਪਰਮੇਸ਼ਰ ਹੋਣ ਦਾ ਮਾਣ ਪ੍ਰਾਪਤ ਹੋਇਆ। ਉਹ ਜਿਹੜਾ ਆਪਾਂ ਉਹਨਾਂ ਦਾ ਗੁਰਪੁਰਬ ਮਨਾਉਂਦੇ ਹਾਂ ਨਾ, ਆਪਾਂ ਤਾਂ ਮਨਾ ਹੀ ਕੁਝ ਨਹੀਂ ਸਕਦੇ। ਆਪਾਂ ਤਾਂ ਆਪਦੀਆਂ ਖੁਸ਼ੀਆਂ ਲੈਂਦੇ ਹਾਂ, ਸਤਿਗੁਰੂ ਜੀ ਆਪਣੇ 'ਤੇ ਕਿਰਪਾ ਕਰਦੇ ਆ। ਜਿਤਨੀ ਵੀ ਸੰਗਤ ਹੈ ਕੋਟਕਪੂਰਾ ਸ਼ਹਿਰ ਦੀ, ਵੈਸੇ ਜਿੱਥੇ ਵੀ ਕੋਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠਾ ਹੈ, ਕੋਈ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦਾ ਹਰ ਤਰ੍ਹਾਂ ਦਾ ਇਹ ਖੁਸ਼ੀਆਂ ਦੇ ਸਮਾਗਮ ਮਨਾਉਂਦੇ ਹਨ। ਗੁਰਦੁਆਰਾ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘ ਬੁੱਢਾ ਦੱਲ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਇਹ ਗੁਰਪੁਰਬ ਵਿਆਹ ਸੰਗਤਾਂ ਦੇ ਪਿਆਰ ਸਦਕਾ ਗੁਰੂ ਦੀ ਕਿਰਪਾ ਦੇ ਨਾਲ ਇੱਥੇ ਜਿਤਨੀਆਂ ਵੀ ਸੰਗਤਾਂ ਆਉਂਦੀਆਂ ਨੇ, ਬਿਨਾਂ ਵਿਤਕਰੇ ਤੋਂ ਹਰੇਕ ਤਰ੍ਹਾਂ ਦੀ ਹਰੇਕ ਧਰਮ ਨੂੰ ਮੰਨਣ ਵਾਲੀ ਸੰਗਤ ਆਉਂਦੀ ਹੈ। ਧਰਮ ਇੱਕ ਹੈ, ਸਾਡੀ ਆਪੋ ਆਪਣੀ ਮੰਨਣ ਦੀ ਸੋਚ ਵੱਖਰੀ ਹੋ ਸਕਦੀ ਹੈ, ਪਰ ਧਰਮ ਪਰਮੇਸ਼ਰ ਦੇ ਨਾਮ ਦੇ ਉੱਤੇ ਚੱਲਦਾ ਹੈ। ਤੇ ਜਿੰਨੀਆਂ ਮੈਂ ਦੱਸ ਰਿਹਾ ਜੀ, ਸਾਰੀਆਂ ਵੀ ਜਿਹੜੀਆਂ ਸੰਗਤਾਂ ਨੇ, ਜਦੋਂ ਹੁਣ ਦੇਖੋ ਜਿਹੜੀ ਹਲਵਾਈਆਂ ਦਾ ਕੰਮ ਹੈ ਉਹ ਅਸੀਂ ਕੱਲ੍ਹ ਤੋਂ ਸ਼ੁਰੂ ਕੀਤਾ ਹੋਇਆ।
ਬਾਬਾ ਜੀ, ਇਹ ਕਿੰਨੀ ਤਰੀਕ ਨੂੰ ਤੇ ਕਿਹੜੇ ਦਿਨ ਮਨਾਇਆ ਜਾ ਰਿਹਾ?
ਨਾ ਸਮੁੰਦਰ ਭਰਿਆ ਜਾ ਸਕਦਾ, ਨਾ ਸੰਗਤ। ਇਹ ਤਾਂ ਜਿੰਨਾ ਕੋਈ ਗੁਰੂ ਦੀ ਕਿਰਪਾ ਹੁੰਦੀ ਹੈ, ਉਹਨਾਂ ਹੀ ਵਿਆਹ ਦੀ ਖੁਸ਼ੀ ਦੇ ਵਿੱਚ ਕਈ ਪ੍ਰਕਾਰ ਦੀਆਂ ਮਠਿਆਈਆਂ ਬਣਾ ਰਹੇ ਹਾਂ। ਇਹ ਜਿਹੜਾ ਸਮਾਗਮ ਹੈ, ਇਹ ਸਾਡਾ ਤੀਹ ਤਰੀਕ ਸ਼ਾਮ ਨੂੰ ਦਿਨ ਸ਼ਨੀਵਾਰ ਨੂੰ ਹੈ। ਜਿਹੜਾ ਸਮਾਗਮ ਹੈ ਤਕਰੀਬਨ ਪੰਜ ਵਜੇ ਅਸੀਂ ਸ਼ੁਰੂ ਕਰ ਦੇਣਾ। ਇਸ ਦੇ ਵਿੱਚ ਸਹਿਜ ਪਾਠ ਰੱਖੇ ਨੇ, ਉਹ ਵੀ ਭੋਗ ਦਾ ਸਮਾਂ ਸੀ ਨਿਸ਼ਚਿਤ ਹੈ ਸਾਡਾ। ਤੇ ਸਾਰੀ ਸਮਾਪਤੀ ਪੰਜ ਵਜੇ ਤੋਂ ਲੈ ਕੇ ਰਹਿਰਾਸ ਵੀ ਹੋਵੇਗੀ, ਆਰਤੀ ਆਰਤਾ ਵੀ ਹੋਵੇਗਾ, ਉਸ ਤੋਂ ਬਾਅਦ ਕੀਰਤਨ ਹੋਵੇਗਾ। ਸਾਰੀ ਸਮਾਪਤੀ ਜਿਵੇਂ ਗੁਰੂ ਦਾ ਹੁਕਮ ਹੋਵੇਗਾ ਦਸ ਵਜੇ ਰਾਤ ਨੂੰ ਦਿਨ ਸ਼ਨੀਵਾਰ ਤੀਹ ਤਰੀਕ ਨੂੰ ਕੀਤੀ ਜਾਵੇ। ਸੋ ਦਾਸ ਵੱਲੋਂ ਬੇਨਤੀ ਹੈ ਸਮੁੱਚੀ ਸੰਗਤ ਨੂੰ, ਕੋਟਕਪੂਰਾ ਦੀਆਂ ਸੰਗਤਾਂ ਨੂੰ, ਸਾਰਿਆਂ ਨੇ ਮਨ ਭਾਵਨਾ ਕਰਕੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਹਾਜ਼ਰੀ ਭਰਨੀ। ਇਹ ਮੇਰੀ ਹੱਥ ਜੋੜ ਕੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ। ਤੇ ਮੈਂ ਇਹ ਵੀ ਬੇਨਤੀ ਕਰਾਂਗਾ ਜਿੰਨੇ ਵੀ ਸੇਵਾਦਾਰ ਨੇ ਤਨ ਮਨ ਧਨ ਕਰਕੇ ਸੇਵਾ ਕਰਦੇ ਨੇ। ਦੇਖੋ ਲੰਗਰ ਬਣਾਉਣ ਦੀ ਵੀ ਸੇਵਾ, ਸਭ ਤੋਂ ਵਰਤਾਉਣ ਦੀ ਵੀ ਸੇਵਾ, ਆਪਾਂ ਦੇਖਦੇ ਹਾਂ ਲੰਗਰ ਲਾਉਂਦੇ ਹਾਂ, ਪਰ ਜਿਹੜੇ ਸੇਵਾਦਾਰ ਨੇ ਉਹ ਬੜਾ ਉਤਸ਼ਾਹ ਦੇ ਨਾਲ ਸੇਵਾ ਕਰਦੇ ਨੇ। ਇਸ ਸਥਾਨ 'ਤੇ ਵੀ ਸੰਗਤਾਂ ਐਵੇਂ ਸੇਵਾ ਕਰਦੀਆਂ ਨੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇੱਕ ਗਿਆਨੀ ਬਲਵੀਰ ਸਿੰਘ ਜੀ ਨੇ ਹੈਂਡ ਮੁਕਤਸਰ ਨੇ, ਪਰ ਇਹਨਾਂ ਨੇ ਇਸ ਸਥਾਨ ਤੇ ਵੀ ਬੜਾ ਲੰਮਾ ਸਮਾਂ ਸੇਵਾ ਕੀਤੀ। ਉਹ ਕਦੋਂ ਸੇਵਾ ਕੀਤੀ? ਸਿੰਘ ਸਾਹਿਬਾਨ ਜਥੇਦਾਰ ਬਾਬਾ ਸੰਤਾ ਸਿੰਘ ਜੀ ਜਦੋਂ ਬਤੌਰ ਪ੍ਰਬੰਧਕ ਸੀ ਇੱਥੇ, ਉਦੋਂ ਇੱਥੇ ਸੇਵਾ ਕਰਦੇ ਰਹੇ। ਇਹਨਾਂ ਦਾ ਕੀਰਤਨ ਆ ਜਿਹੜਾ ਰਸ ਭਿੰਨਾ ਕੀਰਤਨ ਹੈ। ਅਸੀਂ ਰਾਗੀ ਦਾ ਉਹ ਦਰਜਾ ਦਿੰਦੇ ਹਾਂ ਵੀ ਜਿਹੜਾ ਰਾਗੀ ਦੁਨੀਆ ਦੀਆਂ ਸਟੋਰੀਆਂ ਨਾ ਸੁਣਾਵੇ, ਲੋਕਾਂ ਦੀਆਂ ਸਟੋਰੀਆਂ ਦੇ ਮਗਰ ਨਾ ਜਾਵੇ, ਸਮਾਂ ਗੁਰਬਾਣੀ ਦੀ ਪੂਰਾਤਨ ਗੁਰਬਾਣੀ ਦੇ ਅਰਸੇ ਮੁਤਾਬਕ ਨਿਰਮੋਲ ਕੀਰਤਨ ਕਰੇ ਉਹ ਰਾਗੀ। ਇਹ ਗੁਣ ਸਜਾਏਗਾ ਜਿਹੜਾ ਭਾਈ ਬਲਵੀਰ ਸਿੰਘ ਜੀ ਜਿਹੜੇ ਮੁਕਤਸਰ ਸਾਹਿਬ ਤੋਂ ਆ ਰਹੇ ਨੇ, ਅੱਗੇ ਵੀ ਇੱਥੇ ਹਾਜ਼ਰੀ ਭਰਦੇ ਨੇ, ਉਹ ਕਰਨਗੇ। ਦੂਸਰੀ ਹਾਜ਼ਰੀ ਹੈ ਭਾਈ ਦਲਜੋਤ ਸਿੰਘ ਜੀ, ਜਿਹੜੇ ਇੱਥੇ ਸਥਾਨ ਤੇ ਹਜ਼ੂਰੀ ਰਾਗੀ ਨੇ। ਉਹ ਹਰ ਰੋਜ਼ ਸੁਬਾਹ ਸ਼ਾਮ ਰਹਿ ਰਾਤ ਦੀ ਸੰਧਿਆ ਵੇਲੇ ਆਰਤੀ ਆਰਤਾ ਵੀ ਕਰਦੇ ਨੇ ਤੇ ਸਵੇਰੇ ਆਸਾ ਦੀ ਵਾਰ ਦਾ ਸ਼ਬਦ ਕੀਰਤਨ ਵੀ ਕਰਦੇ ਨੇ। ਜਦੋਂ ਕੋਈ ਸਮਾਗਮ ਹੁੰਦਾ ਹੈ, ਉਦੋਂ ਵੀ ਉਹ ਸਮਾਗਮ ਭਾਈ ਦਲਜੋਤ ਸਿੰਘ ਦਾ ਜਥਾ ਇੱਥੇ ਕਰਦਾ ਹੈ, ਉਹ ਵੀ ਹਾਜ਼ਰੀ ਭਰਨਗੇ। ਸਮੇਂ ਸਮੇਂ ਮੁਤਾਬਕ ਹੋਰ ਵੀ ਕੋਈ ਜਿਸ ਤਰ੍ਹਾਂ ਸਮਾਂ ਹੋਵੇਗਾ, ਇੱਥੇ ਕੋਈ ਵੀ ਆ ਕੇ ਧਾਰਮਿਕ ਸਟੇਜ ਦੇ ਉੱਤੇ ਧਾਰਮਿਕ ਬੋਲ ਸਕਦਾ ਹੈ, ਕਿਸੇ ਨੂੰ ਵੀ ਮਨ੍ਹਾ ਨਹੀਂ ਹੈ। ਸਾਰਿਆਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਆਓ। ਇਸੇ ਸਾਰੀਆਂ ਅਸੀਂ ਭਾਵੇਂ ਸੰਗਤ ਰੂਪ ਦੇ ਵਿੱਚ ਸਾਰੇ ਪਹੁੰਚਦੇ ਆ ਤੇ ਸੰਗਤ ਰੂਪ ਦੇ ਵਿੱਚ ਸਭ ਦਾ ਹੀ ਸਤਿਕਾਰ ਕਰਦੇ ਆ। ਸਾਰੀਆਂ ਸੰਗਤਾਂ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਆਪਾਂ ਸਾਰੇ ਜਿਹੜੇ ਇੱਥੇ ਹੁਣ ਹੁਣ ਹਾਜ਼ਰ ਹਾਂ, ਵਡਭਾਗੇ ਹੋਵਾਂਗੇ ਕਿ ਜੇ ਸਾਡੀ ਤੀਹ ਅਗਸਤ ਵਾਲੇ ਦਿਨ ਸ਼ਾਮ ਨੂੰ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪ੍ਰੋਗਰਾਮ ਗੁਰਦੁਆਰਾ ਸਾਹਿਬ ਵਿੱਚ ਕੋਟਕਪੂਰੇ ਵਿਖੇ ਛਾਉਣੀ ਨਿਹੰਗਾਂ ਸਿੰਘ ਵਾਲੀ ਮਨਾਇਆ ਜਾ ਰਿਹਾ। ਮੈਂ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਦੂਰ ਦੂਰ ਤੱਕ ਨਾਨਕ ਲੇਵਾ ਨਾਮ ਲੇਵਾ ਜੋ ਵੀ ਸੰਗਤ ਆ, ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਸੁਭਾਗੀ ਘੜੀ ਦੇ ਵਿੱਚ ਆ ਕੇ ਭਾਗਾਂ ਵਾਲੇ ਬਣੋ। ਬਾਬਾ ਜੀ ਜਥੇਦਾਰ ਕੁਲਵੰਤ ਸਿੰਘ ਜੀ, ਇਹ ਇਹਨਾਂ ਦੀ ਰਹਿਨੁਮਾਈ ਹੇਠ ਮੇਰੇ ਹਿਸਾਬ ਮੁਤਾਬਕ ਇਹ ਛੇਵਾਂ ਵਿਆਹ ਪੁਰਬ ਹੋਊਗਾ। ਆਪਾਂ ਸਾਰੇ ਉਸ ਦਿਨ ਇਕੱਠੇ ਹੋਈਏ ਤੇ ਗੁਰੂ ਦਾ ਨਾਮ ਲੈ ਕੇ, ਗੁਰੂ ਨਾਨਕ ਦੇਵ ਜੀ ਜੋ ਕਲਯੁੱਗ ਦੇ ਅਵਤਾਰ ਬਣੇ ਆ, ਉਹਨਾਂ ਨੇ ਜਾ ਕੇ ਲੋੜਵੰਦ ਇਨਸਾਨਾਂ ਦੇ ਜੀਵਨ ਦੇ ਵਿੱਚ ਜੋ ਤਰੁੱਟੀਆਂ ਸੀ ਦੂਰ ਕਰਨ ਦੀ ਸਮੇਂ-ਸਮੇਂ ਤੇ ਕੋਸ਼ਿਸ਼ ਕੀਤੀ ਤੇ ਸਾਰੀ ਦੁਨੀਆ ਦਾ ਜਿੱਥੇ ਤੱਕ ਉਹ ਜਾ ਸਕਦੇ ਸੀ ਭ੍ਰਮਣ ਕੀਤਾ। ਅਸੀਂ ਕਰਮਾਂ ਵਾਲੇ ਹਾਂ ਕਿ ਇੱਥੇ ਉਹਨਾਂ ਦਾ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਬੇਨਤੀ ਕਰਦਾ ਕਿ ਸਾਰੇ ਤੀਹ ਅਗਸਤ ਨੂੰ ਜੋ ਪ੍ਰੋਗਰਾਮ ਬਾਬਾ ਜੀ ਨੇ ਦੱਸਿਆ ਉਹਦੇ ਮੁਤਾਬਕ ਸਾਰੇ ਵੱਧ ਚੜ੍ਹ ਕੇ ਇੱਥੇ ਆਈਏ ਤੇ ਭਾਗਾਂ ਭਰੇ ਬਣੀਏ। ਬਹੁਤ ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਟਕਪੂਰਾ ਇਲਾਕਾ ਨਿਵਾਸੀ ਪੂਰੀ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰੂੰਗਾ ਕਿ ਆਪਾਂ ਜਿਸ ਤਰ੍ਹਾਂ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਮਨਾਉਂਦੇ ਆ, ਸੁਣਦੇ ਆ ਵੀ ਖੁਸ਼ੀਆਂ ਵਧਾਈਏ ਤਾਂ ਜਦੋਂ ਵੰਡਦੇ ਆ ਤਾਂ ਵੱਧ ਜਾਂਦੀਆਂ ਨੇ। ਸੋ ਇਹ ਖੁਸ਼ੀਆਂ ਬਾਬਾ ਦੀਪ ਸਿੰਘ ਚੈਰੀਟੇਬਲ ਸੇਵਾ ਸੁਸਾਇਟੀ ਅਤੇ ਬਾਬਾ ਕੁਲਵੰਤ ਸਿੰਘ ਜੀ, ਇਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੀਆਂ ਇਹ ਖੁਸ਼ੀਆਂ ਵੰਡਣ ਜਾ ਰਹੇ ਆ। ਸੋ ਗੁਰੂ ਨਾਨਕ ਸਾਹਿਬ ਦਾ ਵਿਆਹ, ਆਓ ਆਪਾਂ ਸਾਰੇ ਰਲ ਮਿਲ ਕੇ ਇਸ ਖੁਸ਼ੀਆਂ ਦੇ ਵਿੱਚ ਸਾ ਸ਼ਾਮਲ ਹੋਈਏ, ਆਪਣੇ ਬੱਚਿਆਂ ਨੂੰ ਦਿਖਾਈਏ ਕਿ ਇਹ ਇਤਿਹਾਸਕ ਦਿਨ ਸਾਡੇ ਬੱਚਿਆਂ ਲਈ ਕਿੱਡਾ ਵੱਡਾ ਹੈ, ਕਿਉਂਕਿ ਹਰ ਇੱਕ ਮਾਪੇ, ਹਰ ਇੱਕ ਪਰਿਵਾਰ ਇਹ ਚਾਹੁੰਦਾ ਵੀ ਸਾਡੇ ਘਰਾਂ ਦੇ ਵਿੱਚ ਵੀ ਇੱਦਾਂ ਖੁਸ਼ੀਆਂ ਆਉਣ। ਸੋ ਵਿਆਹ ਪੁਰਬ ਗੁਰੂ ਸਾਹਿਬ ਦਾ ਮਨਾਉਣਾ ਸਾਡੇ ਲਈ ਵਡਭਾਗੇ ਹੋਵਾਂਗੇ ਜੇਕਰ ਅਸੀਂ ਇੱਦਾਂ ਦੇ ਦਿਨ ਮਨਾ ਰਹੇ ਹਾਂ। ਸੋ ਤੀਹ ਅਗਸਤ ਦਿਨ ਸ਼ਨੀਵਾਰ ਠੀਕ ਸ਼ਾਮ ਨੂੰ ਪੰਜ ਵਜੇ ਤੋਂ ਗੁਰੂ ਸਾਹਿਬ ਦੇ ਆਸ਼ੀਰਵਾਦ ਤੱਕ ਇਹ ਜਿਹੜੇ ਸਮਾਗਮ ਚੱਲਣਗੇ। ਸੋ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਜ਼ਰੂਰ ਇਸ ਵਿਆਹ ਪੁਰਬ ਸਮਾਗਮ ਦੇ ਵਿੱਚ ਸ਼ਮੂਲੀਅਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।